ਗੁਰੂ ਜੀ ਨੂੰ ਕਹਿੰਦੇ ਪਿਤਾ ਜੀ ਸੁਣਾ ਕੇ ਤੇ, ਮੱਝਾਂ ਗਾਵਾਂ ਬੇਟਾ ਚਾਰ ਲਿਆ ਲਿਜਾ ਕੇ ਤੇ, ਗੌਰ ਰੱਖੀ ਲਾਂਭਾ ਨਾ ਲਿਆਵੀਂ ਨਾਨਕਾ, ਮੱਝਾਂ ਲੈ ਜਾ ਚਾਰ ਕੇ ਲਿਆਵੀਂ ਨਾਨਕਾ, ਮੱਝਾਂ ਲੈ ਜਾ ਚਾਰ ਕੇ ਲਿਆਵੀਂ ਨਾਨਕਾ। ਹੋ ਕਰਿਆ ਵਾ ਕੰਮ ਬੇਟਾ ਕੰਮ ਆਊਗਾ, ਚੰਗਾ ਕਰੀ ਕੰਮ ਜੱਗ ਵੀ ਸਲਾਊਗਾ, ਚੰਗਾ ਕਰੀ ਕੰਮ ਜੱਗ ਵੀ ਸਲਾਊਗਾ। ਮਾੜੇ ਪਾਸੇ ਮਨ ਨਾ ਲਗਾਵੀਂ ਨਾਨਕਾ, ਮੱਝਾਂ ਲੈ ਜਾ ਚਾਰ ਕੇ ਲਿਆਵੀਂ ਨਾਨਕਾ, ਮੱਝਾਂ ਲੈ ਜਾ ਚਾਰ ਕੇ ਲਿਆਵੀਂ ਨਾਨਕਾ। ਹੋ ਫਾਸਲ ਤੂੰ ਬੇਟਾ ਕਿਸੇ ਦੀ ਉਜਾੜੀ ਨਾ, ਰੱਖੀ ਤੂੰ ਬਣਾ ਕੇ ਕਿਸੇ ਨਾ ਵਿਗਾੜੀ ਨਾ। ਮੇਰੀਆਂ ਗੱਲਾਂ ਨਾ ਤੂੰ ਭੁਲਾਵੀਂ ਨਾਨਕਾ, ਮੱਝਾਂ ਲੈ ਜਾ ਚਾਰ ਕੇ ਲਿਆਵੀਂ ਨਾਨਕਾ, ਮੱਝਾਂ ਲੈ ਜਾ ਚਾਰ ਕੇ ਲਿਆਵੀਂ ਨਾਨਕਾ। ਰੱਖ ਲਈ ਖਿਆਲ ਆਸੇ ਪਾਸੇ ਜਾਣ ਦਾ, ਹੋਵੇ ਨਾ ਕਿਸੇ ਦਾ ਭੋਰਾ ਨੁਕਸਾਨ ਦਾ। ਧਿਆਨ ਨੂੰ ਨਾ ਹੋਰ ਪਾਸੇ ਲਾਵੀਂ ਨਾਨਕਾ, ਮੱਝਾਂ ਲੈ ਜਾ ਚਾਰ ਕੇ ਲਿਆਵੀਂ ਨਾਨਕਾ, ਮੱਝਾਂ ਲੈ ਜਾ ਚਾਰ ਕੇ ਲਿਆਵੀਂ ਨਾਨਕਾ। ਹੋ ਰੱਖ ਲਈ ਖਿਆਲ ਬਾਬਲ ਦੀ ਪੱਗ ਦਾ, ਝੱਲਣਾ ਹੈ ਔਖਾ ਹੁੰਦਾ ਮਿਹਣਾ ਜੱਗ ਦਾ। ਮਿਹਣਿਆਂ ਚੋਂ ਸਾਨੂੰ ਬਚਾਵੀਂ ਨਾਨਕਾ, ਲੈ ਜਾ ਮੱਝਾਂ ਚਾਰ ਕੇ ਲਿਆਵੀਂ ਨਾਨਕਾ, ਲੈ ਜਾ ਮੱਝਾਂ ਚਾਰ ਕੇ ਲਿਆਵੀਂ ਨਾਨਕਾ। ਹੋ ਭੁੱਖੀਆਂ ਨਾ ਰਹਿਣ ਮੱਝੀਆਂ ਲਵੇਰੀਆਂ, ਮਨ 'ਚ ਵਸਾ ਲੈ ਸਭੇ ਗੱਲਾਂ ਮੇਰੀਆਂ। ਪੈਰ ਨਾ ਕਿਸੇ ਦੇ ਬੰਨੇ ਪਾਵੀਂ ਨਾਨਕਾ, ਮੱਝਾਂ ਲੈ ਜਾ ਚਾਰ ਕੇ ਲਿਆਵੀਂ ਨਾਨਕਾ, ਮੱਝਾਂ ਲੈ ਜਾ ਚਾਰ ਕੇ ਲਿਆਵੀਂ ਨਾਨਕਾ।
ਹੋਵੇ ਨੁਕਸਾਨ ਨਾ ਕਿਸੇ ਗਰੀਬ ਦਾ, ਮਿਲਦਾ ਹੈ ਸਰਾ ਲਿਖਿਆ ਨਸੀਬ ਦਾ। ਦਿਲ ਨਾ ਤੂੰ ਕਿਸੇ ਦਾ ਦੁਖਾਵੀਂ ਨਾਨਕਾ, ਲੈ ਜਾ ਮੱਝਾਂ ਚਾਰ ਕੇ ਲਿਆਵੀਂ ਨਾਨਕਾ, ਮੱਝਾਂ ਲੈ ਜਾ ਚਾਰ ਕੇ ਲਿਆਵੀਂ ਨਾਨਕਾ। ਹੋ ਕੀਮਤੀ ਵਕਤ ਹੱਥ ਚੋਂ ਗਵਾਵੀਂ ਨਾ, ਵਕਤ ਗਵਾ ਕੇ ਫੇਰ ਪਛਤਾਵੀਂ ਨਾ। ਸਾਧੂਆਂ ਤੋਂ ਕਵਿਤਾ ਲਿਖਾਵੀਂ ਨਾਨਕਾ, ਮੱਝਾਂ ਲੈ ਜਾ ਚਾਰ ਕੇ ਲਿਆਵੀਂ ਨਾਨਕਾ, ਮੱਝਾਂ ਲੈ ਜਾ ਚਾਰ ਕੇ ਲਿਆਵੀਂ ਨਾਨਕਾ।